Punjab ਦੇ ਵਿੱਚ ਐਤਕੀਂ ਉਲਟੀ ਗੰਗਾ ਵਹਿਣ ਲੱਗੀ ਹੈ, ਯਾਨੀ ਕਿ ਝੋਨੇ ਦੀ ਪੈਦਾਵਾਰ ਘਟੀ ਹੈ ਅਤੇ ਸ਼ੈਲਰਾਂ ਦੀ ਸਮਰੱਥਾ ਵੱਧ ਗਈ ਹੈ, ਜਿਸ ਕਰਕੇ ਫਸਲ ਘੱਟ ਆਉਣ ਕਰਕੇ ਸ਼ੈਲਰ ਮਾਲਕ ਯਾਨੀ ਕਿ ਮਿਲਰ ਨੇ ਜਿਹੜੇ ਉਹ ਹੱਥੋਂ ਹੱਥ ਝੋਨਾ ਚੁੱਕ ਰਹੇ ਨੇ। ਯਾਨੀ ਕਿ ਜਦੋਂ ਪਹਿਲਾਂ ਤਾਂ ਕਿਤੇ ਨਾ ਕਿਤੇ ਅ, ਸ਼ੈਲਰਾਂ ਦੀ ਘਾਟ ਕਰਕੇ ਫਸਲ ਨਹੀਂ ਚੁੱਕੀ ਜਾਂਦੀ ਸੀ ਸਮੇਂ ਸਿਰ, ਪਰ ਦੂਜੇ ਪਾਸੇ ਐਤਕੀਂ ਪੰਜਾਬ ਦੇ ਵਿੱਚ ਫਸਲ ਦਾ ਝਾੜ ਘੱਟ ਹੋਣ ਕਰਕੇ, ਯਾਨੀ ਕਿ ਪੰਜਾਬ ਦੇ ਵਿੱਚ ਫਸਲ ਦੀ ਪੈਦਾਵਾਰ ਘੱਟ ਹੋਣ ਕਰਕੇ ਵੀ ਸ਼ੈਲਰਾਂ ਦੀ ਸਮਰੱਥਾ ਵੱਧ ਗਈ ਹੈ ਅਤੇ ਫਸਲ ਦੀ ਸਮਰੱਥਾ ਘਟ ਗਈ ਹੈ। ਸੋ ਇਸ ਵਾਰ ਫਸਲ ਦੀ ਪੈਦਾਵਾਰ ਘੱਟ ਹੈ, ਜਦੋਂ ਕਿ ਸ਼ੈਲਰਾਂ ਦੀ ਸਮਰੱਥਾ ਜ਼ਿਆਦਾ ਹੈ। ਪੰਜਾਬੀ ਟ੍ਰਿਬਿਊਨ ਛਪੀ ਰਿਪੋਰਟ ਮੁਤਾਬਿਕ ਆਮ ਰੁਝਾਨ ਇਹੋ ਰਹਿੰਦਾ ਹੈ ਕਿ ਮਾਲਵਾ ਖਿੱਤੇ 'ਚ ਜ਼ਿਆਦਾ ਸ਼ੈਲਰ ਹੋਣ ਕਰਕੇ ਚੌਲ ਮਿੱਲ ਮਾਲਕਾਂ ਨੂੰ ਮਾਝਾ ਇਲਾਕੇ 'ਚੋਂ ਜੀਰੀ ਲਿਆਉਣ ਲਈ ਰਿਲੀਜ਼ ਆਰਡਰ ਜਾਰੀ ਕੀਤੇ ਜਾਂਦੇ ਨੇ। Punjab ਵਿੱਚ ਕਰੀਬ ਪੰਜ ਹਜ਼ਾਰ ਪੰਜ ਸੌ ਵੀਹ ਚੌਲ ਮਿੱਲਾਂ ਨੇ, ਜਿਨ੍ਹਾਂ 'ਚੋਂ ਪਟਿਆਲਾ ਵਿੱਚ ਛੇ ਸੌ ਪੰਜਾਹ, ਬਠਿੰਡਾ 'ਚ ਪੰਜ ਸੌ ਪੈਂਤੀ ਚੌਲ ਮਿੱਲਾਂ ਨੇ। ਦੂਜੇ ਪਾਸੇ ਮਾਝਾ ਖੇਤਰ ਵਿੱਚ ਸ਼ੈਲਰ ਘੱਟ ਨੇ। ਖੁਰਾਕ ਅਤੇ ਸਿਵਲ ਸਪਲਾਈਜ਼ ਅਤੇ ਖਪਤਕਾਰ ਮਾਮਲਿਆਂ ਬਾਰੇ ਵਿਭਾਗ ਨੇ ਦਰਜਨ ਜ਼ਿਲ੍ਹਿਆਂ ਦੇ ਜ਼ਿਲ੍ਹਾ ਕੰਟਰੋਲਰਾਂ ਨੂੰ ਪੱਤਰ ਜਾਰੀ ਕਰਕੇ ਨਿਰਦੇਸ਼ ਦਿੱਤੇ ਨੇ। ਰਿਪੋਰਟ ਮੁਤਾਬਿਕ ਸ਼ੈਲਰਾਂ ਨੂੰ ਹੀ ਜੀਰੀ ਦੇਣ ਨੂੰ ਤਰਜੀਹ ਦਿੱਤੀ ਜਾਵੇ। ਜ਼ੁਬਾਨੀ ਤੌਰ ਤੇ ਰਿਲੀਜ਼ ਆਰਡਰ ਬੰਦ ਹੀ ਕਰ ਦਿੱਤੇ ਗਏ ਨੇ। ਮਿਸਾਲ ਦੇ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੜ੍ਹਾਂ ਕਾਰਨ ਫਸਲ ਤਬਾਹ ਹੋ ਗਈ ਹੈ ਅਤੇ ਜੋ ਜੀਰੀ ਬਚੀ ਹੈ ਉਹ ਹੁਣ ਸਥਾਨਕ ਮਿਲਰਾਂ ਨੂੰ ਹੀ ਮਿਲੇਗੀ। ਚੇਤੇ ਰਹੇ ਕਿ ਪਿਛਲੇ ਸੀਜ਼ਨ ਵਿੱਚ ਕਾਫੀ ਚੌਲ ਮਿੱਲਾਂ ਚੱਲੀਆਂ ਹੀ ਨਹੀਂ, ਪਰ ਮਿਲਰਾਂ ਨੂੰ ਚੰਗੀ ਕਮਾਈ ਹੋਣ ਕਰਕੇ ਐਤਕੀਂ ਸਭ ਚੌਲ ਮਿੱਲਾਂ ਚਾਲੂ ਹੋ ਗਈਆਂ ਨੇ। ਉੱਪਰੋਂ ਬਾਇਓ ਉਤਪਾਦ ਦੀਆਂ ਕੀਮਤਾਂ ਉੱਚੀਆਂ ਰਹਿਣ ਕਰਕੇ ਸ਼ੈਲਰਾਂ ਵਾਲਿਆਂ ਦੇ ਵਾਰੇ ਨਿਆਰੇ ਦੱਸੇ ਜਾ ਰਹੇ ਨੇ। Punjab ਸਰਕਾਰ ਵੱਲੋਂ ਇਸ ਵਾਰ ਪਹਿਲਾਂ ਇੱਕ ਸੌ ਪਚੱਤਰ ਲੱਖ ਟਨ ਝੋਨੇ ਦੀ ਖਰੀਦ ਦਾ ਟੀਚਾ ਮਿੱਥਿਆ ਗਿਆ ਸੀ, ਜਿਸ ਨੂੰ ਹੁਣ ਸੋਧ ਕੇ ਇੱਕ ਸੌ ਪੈਂਹਠ ਲੱਖ ਟਨ ਕਰ ਦਿੱਤਾ ਗਿਆ। ਹਕੀਕਤ ਵਿੱਚ ਇਹ ਟੀਚਾ ਵੀ ਪੂਰਾ ਹੋਣ ਦੀ ਸੰਭਾਵਨਾ ਨਹੀਂ ਹੈ। ਹੜ੍ਹਾਂ ਕਾਰਨ ਹੋਈ ਫਸਲ ਦੀ ਨੁਕਸਾਨ ਤੋਂ ਇਲਾਵਾ ਝੋਨੇ ਦੀ ਫਸਲ ਨੂੰ ਬਿਮਾਰ ਪੈਣ ਕਰਕੇ ਝਾੜ ਕਾਫੀ ਪ੍ਰਭਾਵਿਤ ਹੋਇਆ ਹੈ। ਚੌਲ ਮਿੱਲ ਮਾਲਕਾਂ ਨੂੰ ਡਰ ਹੈ ਕਿ ਉਹਨਾਂ ਨੂੰ ਵੰਡ ਮੁਤਾਬਿਕ ਝੋਨਾ ਨਹੀਂ ਮਿਲੇਗਾ। Punjab ਸਰਕਾਰ ਨੇ ਜਿੱਥੇ ਕਿਤੇ ਸ਼ੈਲਰ ਜ਼ਿਆਦਾ ਨੇ, ਫਸਲ ਘੱਟ ਹੈ, ਉੱਥੇ ਮਿਲਰਾਂ ਨੂੰ ਸਮਰੱਥਾ ਤੋਂ ਘੱਟ ਵੰਡ ਕੀਤੀ ਹੈ, ਇਹ ਵੀ ਦੱਸਿਆ ਜਾ ਰਿਹਾ ਹੈ। ਸੋ ਇਹ ਰਿਪੋਰਟ ਮੁਤਾਬਿਕ ਅੱਗੇ ਇਹ ਵੀ ਕਿਹਾ ਗਿਆ ਹੈ ਕਿ ਪੂਰੀ ਸਮਰੱਥਾ ਤੇ ਨਹੀਂ ਚੱਲਣਗੇ ਸ਼ੈਲਰ, ਇਹ ਐਸੋਸੀਏਸ਼ਨ ਦਾ ਕਹਿਣਾ ਹੈ। ਸੋ ਫਸਲ ਘੱਟ ਹੈ, ਸ਼ੈਲਰ ਵੱਧ ਨੇ, ਮਿਲਰਾਂ 'ਚ ਝੋਨਾ ਚੁੱਕਣ ਦੀ ਦੌੜ ਲੱਗ ਗਈ ਹੈ। ਸੋ Punjab ਸਰਕਾਰ ਨੇ ਪੈਦਾਵਾਰ ਘਟਣ ਕਰਕੇ ਰਿਲੀਜ਼ ਆਰਡਰ ਬੰਦ ਕਰ ਦਿੱਤੇ ਨੇ।